ਤਾਂ ਤਸਵੀਰਾਂ ਤੁਹਾਨੂੰ ਵਿਖਾ ਦਿੰਨੇ ਆ। ਕਿਸਾਨ ਜਿਹੜੇ ਹੈਗੇ ਨੇ, ਦੇਖ ਸਕਦੇ ਹੋ, ਅਪੀਲ ਕਰ ਰਹੇ ਨੇ ਕਿ ਜੋ ਆਗੂਆਂ ਦਾ ਫੈਸਲਾ ਆਵੇਗਾ ਉਹੀ ਜਿਹੜਾ ਮੰਨਿਆ ਜਾਵੇਗਾ, ਜੋ ਆਗੂ ਕਹਿਣਗੇ ਉਸੇ ਦੇ ਉੱਤੇ ਜਿਹੜੇ ਹੈਗੇ ਨੇ ਫੁੱਲ ਚੜਾਏ ਜਾਣਗੇ। ਜਿਸ ਤਰ੍ਹਾਂ ਦੇ ਨਾਲ ਜਾਬਤੇ ਦੇ ਵਿੱਚ ਨੇ ਕਿਸਾਨ, ਅੱਗੇ ਕਿਸੇ ਵੀ ਕਿਸਾਨ ਨੂੰ ਜਾਣ ਨਹੀਂ ਦੇ ਰਹੇ, ਕਿਉਂਕਿ ਜਦੋਂ ਜਿਹੜਾ ਹੈਗਾ ਕਿਸਾਨ ਆਗੂਆਂ ਦਾ ਕੋਈ ਵੀ ਫੈਸਲਾ ਆਵੇਗਾ। ਮੇਰੇ ਬਿਲਕੁਲ ਬਾਈਕ ਤੇ ਤੁਸੀਂ ਜਿਹੜਾ ਹੈਗਾ ਸੁਰੱਖਿਆ ਘੇਰਾ ਦੇਖ ਸਕਦੇ ਹੋਵੋਗੇ, ਜਿਹੜਾ ਬੈਰੀਕੇਡਿੰਗ ਕੀਤੀ ਗਈ ਹੈ, ਬੋਰੀਆਂ ਤੁਹਾਨੂੰ ਦਿਖ ਰਹੀਆਂ ਹੋਣਗੀਆਂ, ਕਿਸ ਤਰ੍ਹਾਂ ਦੇ ਨਾਲ ਸੁਰੱਖਿਆ ਦੇ ਪ੍ਰਬੰਧ ਨੇ। ਇੱਥੋਂ ਹੀ ਕਿਸਾਨ ਜਿਹੜੇ ਹੈਗੇ ਨੇ ਉਹ ਅੱਗੇ ਵੱਲ ਵਧਣਗੇ। ਜਦੋਂ ਹੀ ਆਗੂਆਂ ਦਾ ਫੈਸਲਾ ਆਉਂਦਾ ਹੈ, ਜੋ ਵੀ ਫੈਸਲਾ ਆਉਂਦਾ ਹੈ, ਉਸ ਤੋਂ ਬਾਅਦ ਹੀ ਜਿਹੜੇ ਹੈਗੇ ਨੇ ਉਹ ਕਿਸਾਨ ਨੇ ਜਿਹੜੇ ਅੱਗੇ ਵਧਣ ਦੀ ਕੋਸ਼ਿਸ਼ ਕਰਨਗੇ। ਦਿੱਲੀ ਦਾ ਜਿਹੜਾ ਹੈਗਾ ਬਿਲਕੁਲ ਕੱਲ ਜਿਹੜੇ ਦੋ ਬੈਰੀਕੇਡ ਸੀ, ਸਾਹਮਣੇ ਤਸਵੀਰਾਂ ਵਿਖਾ ਦਈਏ ਵਰਿੰਦਰ ਇੱਕ ਵਾਰ। ਇਹ ਪਾਣੀ ਵਾਲੀ ਟੈਂਕੀ ਤੁਸੀਂ ਦੇਖ ਰਹੇ ਹੋਵੋਗੇ ਸਾਹਮਣੇ, ਕਿੱਲ ਜਿਹੜੇ ਨੇ ਕਾਫੀ ਹੱਦ ਤੱਕ ਪੁੱਟੇ ਹੋਏ ਨੇ ਲੋਕਾਂ ਨੇ। ਤੇ ਜਿਹੜਾ ਹੈਗਾ ਇੱਥੋਂ ਕੁਝ ਕਦਮਾਂ ਦੀ ਦੂਰੀ ਤੇ ਸੁਰੱਖਿਆ ਘੇਰਾ, ਕਿਸਾਨ ਜਿਹੜੇ ਇੱਥੇ ਖੜੇ ਹੋਏ ਨੇ। ਕੀ ਕਿਸਾਨ ਅੱਗੇ ਵਧਣਗੇ, ਕਿਹੜੀ ਰਣਨੀਤੀ ਦੇ ਨਾਲ ਵਧਣਗੇ, ਕਿਸਾਨਾਂ ਦਾ ਜਿਹੜਾ ਹੈਗਾ ਕੀ ਜਿਹੜਾ ਹੈਗਾ ਫੈਸਲਾ ਆਵੇਗਾ। ਲਗਾਤਾਰ ਜਿਹੜਾ ਹੈਗਾ ਕਿਸਾਨ ਅਪੀਲ ਕਰ ਰਹੇ ਨੇ ਕਿ ਅੱਗੇ ਨਾ ਜਾਇਆ ਜਾਵੇ, ਜੋ ਵੀ ਆਗੂਆਂ ਦਾ ਫੈਸਲਾ ਆਵੇਗਾ ਉਹੀ ਜਿਹੜਾ ਹੈਗਾ ਉਹ ਕੀਤਾ ਜਾਵੇਗਾ, ਯਾਨੀ ਕਿ ਜੋ ਆਗੂ ਕਹਿਣਗੇ ਉਸ ਦੇ ਉੱਤੇ ਹੀ ਜਿਹੜਾ ਹੈਗਾ ਉਹ ਫੁੱਲ ਚੜਾਏ ਜਾਣਗੇ। ਤਸਵੀਰਾਂ ਤੁਹਾਨੂੰ ਵਿਖਾ ਦਿੰਨੇ ਆ, ਲਗਾਤਾਰ ਤਸਵੀਰਾਂ ਜਿਹੜੀਆਂ ਨੇ, ਪਤੰਗ ਉਡਾਏ ਜਾ ਰਹੇ ਨੇ ਐਨ Shambu Border ਦੇ ਉੱਤੇ, ਕਿਉਂਕਿ ਜਿਹੜਾ ਡਰੋਨ ਆਇਆ ਤੇ ਡਰੋਨ ਦੇ ਨਾਲ ਜਿਹੜਾ ਹੈਗਾ ਲਗਾਤਾਰ ਤਸਵੀਰਾਂ ਤੁਹਾਨੂੰ ਵਿਖਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ। ਡਰੋਨ ਫਿਰ ਉਡਾ ਦਿੱਤਾ ਗਿਆ ਹੈ। ਤਸਵੀਰਾਂ ਜਿਹੜੀਆਂ ਲਗਾਤਾਰ ਲਈਆਂ ਜਾ ਰਹੀਆਂ, ਨਿਗਾਹ ਜਿਹੜੀ ਹੈਗੀ ਆ ਲਗਾਤਾਰ ਰੱਖੀ ਜਾ ਰਹੀ ਹੈ। ਕੀ ਵਾਕਈ ਦੇ ਵਿੱਚ ਹੁਣ ਫਿਰ ਤੋਂ ਅਥਰੂ ਗੈਸ ਦੇ ਗੋਲੇ ਜਿਹੜੇ ਦਾਗੇ ਜਾਣਗੇ? ਕੀ ਹੁਣ ਫਿਰ ਤੋਂ ਸ਼ੁਰੂ ਹੋਵੇਗਾ ਅਥਰੂ ਗੈਸ ਦੇ ਗੋਲੇ ਦਾਗਣ ਦਾ ਸਿਲਸਿਲਾ? ਫਿਲਹਾਲ ਸਥਿਤੀ ਇਹ ਹੈ ਕਿ ਕਿਸਾਨ ਆਰਾਮ ਦੇ ਨਾਲ ਖੜੇ ਹੋਏ ਨੇ। ਕਿਸਾਨਾਂ ਦਾ ਇਹੀ ਕਹਿਣਾ ਹੈ। ਡਰੋਨ ਇੱਕ ਵਾਰੀ ਫੇਰ ਉੱਡਦਾ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਡਰੋਨ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਕਿ ਡਰੋਨ ਜਿਹੜਾ ਹੈਗਾ ਫਿਰ ਉੱਡਦਾ ਵਿਖਾਈ ਦੇ ਰਿਹਾ ਹੈ, ਕਿਉਂਕਿ ਕਿਸਾਨਾਂ ਨੇ ਜਿਹੜੇ ਹੈਗੇ ਨੇ ਉਹ ਪਤੰਗ ਉਡਾਉਣੇ ਸ਼ੁਰੂ ਕਰ ਦਿੱਤੇ ਨੇ। ਡਰੋਨ ਦੀ ਉਚਾਈ ਦੇ ਹਿਸਾਬ ਦੇ ਨਾਲ ਜੇਕਰ ਪਤੰਗ ਦੇ ਵਿੱਚ ਕਿਸੇ ਵੀ ਤਰ੍ਹਾਂ ਡਰੋਨ ਨੂੰ ਉਲਝਾ ਲਿਆ ਜਾਂਦਾ ਤਾਂ ਹੋ ਸਕਦਾ ਡਰੋਨ ਜਿਹੜਾ ਉਹ ਸੁੱਟ ਲਿਆ ਵੀ ਜਾ ਸਕਦਾ ਹੈ। ਇਸ ਕਰਕੇ ਜਿਹੜੇ ਇੱਕ ਤਰ੍ਹਾਂ ਦਾ ਦੇਸੀ ਜੁਗਾੜ ਜਿਹੜਾ ਹੈਗਾ ਕਿਸਾਨਾਂ ਦੇ ਵੱਲੋਂ ਵਰਤਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਕਿਸਾਨ ਫਿਰ ਇਕੱਠੇ ਹੋ ਰਹੇ ਨੇ, ਕਿਸਾਨਾਂ ਦੇ ਕਾਫਲੇ ਜਿਹੜੇ ਨੇ ਲਗਾਤਾਰ ਵਧ ਰਹੇ ਨੇ, ਪਰ ਹਲੇ ਤੱਕ ਕਿਸਾਨ ਜਿਹੜੇ ਨੇ ਉਹ ਕਿਸੇ ਵੀ ਤਰ੍ਹਾਂ ਦਾ ਅੱਗੇ ਕਦਮ ਪੁੱਟਣ ਤੋਂ ਇਨਕਾਰ ਕਰ ਰਹੇ ਨੇ, ਕਿਉਂਕਿ ਜਦੋਂ ਹੀ ਕਿਸਾਨ ਆਗੂ ਫੈਸਲਾ ਦੇਣਗੇ ਉਹੀ ਜਿਹੜਾ ਹੈਗਾ ਸਭ ਕੁਝ ਕੀਤਾ ਜਾਵੇਗਾ। ਤਸਵੀਰਾਂ ਤੁਹਾਨੂੰ ਮੈਂ ਇਸ ਵੇਲੇ Shambu Border ਦੀਆਂ ਵਿਖਾ ਰਿਹਾ। ਤਸਵੀਰਾਂ ਫੇਰ ਤੋਂ ਜਿਹੜੇ ਅਥਰੂ ਗੈਸ ਦੇ ਗੋਲੇ ਜਿਹੜੇ ਹੈਗੇ ਨੇ ਵਰ੍ਹਾ ਦਿੱਤੇ ਗਏ ਨੇ। ਲਗਾਤਾਰ ਜਿਹੜੀ ਹੈਗੇ ਅਥਰੂ ਗੈਸ ਦੇ ਗੋਲੇ ਅੱਗੇ ਆ ਕੇ ਸੁਰੱਖਿਆ ਕਰਮੀ ਅੱਗੇ ਵੀ ਆਏ ਤੇ ਅੱਗੇ ਸਿੱਧੇ ਤੌਰ ਤੇ ਗੋਲੇ ਜਿਹੜੇ ਨੇ ਕਿਸਾਨਾਂ ਦੇ ਉੱਤੇ ਵਰ੍ਹਾਏ ਗਏ ਨੇ। ਇੱਕ ਵਾਰ ਫੇਰ ਜਿਹੜਾ ਹੈਗਾ ਤਾਬੜਤੋੜ ਅਥਰੂ ਗੈਸ ਦੇ ਗੋਲੇ ਵਰ੍ਹਾ ਦਿੱਤੇ ਗਏ ਨੇ ਕਿਸਾਨਾਂ ਤੇ। ਹਲੇ ਤੱਕ ਕਿਸਾਨ ਜਿਹੜੇ ਸੀ ਉਹ ਇੱਕੋ ਜਗ੍ਹਾ ਤੇ ਰੁਕੇ ਹੋਏ ਸੀ, ਪਰ ਫਿਰ ਵੀ ਬਹੁਤ ਸਾਰੇ ਕਿਸਾਨ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਪੈ ਗਏ ਹੋਣਗੇ ਕਿ ਕਿਸ ਤਰ੍ਹਾਂ ਫਿਰ ਵੀ ਡਟੇ ਹੋਏ ਨੇ। ਭਾਵੇਂ ਕਿ ਗੈਸ ਇੰਨੀ ਜ਼ਿਆਦਾ ਹੈਗੀ ਆ ਕਿ ਜਿਸ ਜਗ੍ਹਾ ਦੇ ਉੱਤੇ ਮੈਂ ਖੜਾ ਹੋਇਆ, ਜਦੋਂ ਮੈਂ ਕਵਰ ਕਰ ਰਿਹਾ ਤੇ ਇੱਥੋਂ ਤੱਕ ਵੀ ਜਿਹੜੀ ਹੈਗੀ ਆ ਜ਼ਹਿਰੀਲੀ ਗੈਸ ਅਸਰ ਕਰ ਰਹੀ ਹੈ। ਪਰ ਜਿਹੜੇ ਕਿਸਾਨ ਵਿੱਚ ਖੜ ਕੇ ਇਸ ਗੈਸ ਦੇ ਮੁਕਾਬਲਾ ਕਰ ਰਹੇ ਨੇ ਜਾਂ ਫਿਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਕਿ ਸੋਚ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਹੋਣਗੇ, ਕਿਸ ਤਰ੍ਹਾਂ ਦੀ ਹਾਲਤ ਹੋਵੇਗੀ, ਕਿ ਧੂੰਆਂ ਜਿਹੜਾ ਸਿਰਫ ਤੇ ਸਿਰਫ ਤੁਹਾਨੂੰ ਧੂੰਆਂ ਹੀ ਦਿਖ ਰਿਹਾ ਹੋਵੇਗਾ। ਇੱਕ ਵਾਰ ਫਿਰ ਜਿਹੜਾ ਹੈਗਾ ਧੜਾ ਧੜ ਅਥਰੂ ਗੈਸ ਦੇ ਗੋਲੇ ਕਿਸਾਨਾਂ ਤੇ ਦਾਗ ਦਿੱਤੇ ਗਏ ਨੇ।
ਬਾਈ ਉਹ ਬਾਤ ਬੋਲ ਕਦੇ ਕਦੇ ਜਦ ਕਿਸਾਨਾਂ ਚਲਾਵਾਂ ਖੇਤ ਮਾ ਜਦ ਧੂੰਆਂ ਨੀ ਦਿਖਦਾ, ਬੰਬਾਂ ਦਾ ਧੂੰਆਂ ਬਹੁਤ ਦਿਖਦਾ।
ਤਸਵੀਰਾਂ ਤੁਹਾਨੂੰ ਮੈਂ ਸਿੱਧੀਆਂ Shambu Border ਤੋਂ ਵਿਖਾ ਰਿਹਾ। ਇੱਕ ਵਾਰ ਫੇਰ ਸਿਰਫ ਤੇ ਸਿਰਫ ਤੁਹਾਨੂੰ ਧੂੰਆਂ ਹੀ ਦਿਖ ਰਿਹਾ ਹੋਵੇਗਾ। ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਦਾਗ ਦਿੱਤੇ ਗਏ ਨੇ, ਕਿਉਂਕਿ ਕਿਸਾਨ ਜਿਹੜੇ ਨੇ ਤਕਰੀਬਨ ਕਾਫੀ ਸਮਾਂ ਹੋ ਚੱਲਿਆ ਤੇ ਦਿੱਲੀ ਦੇ ਵੱਲ ਕਿਸਾਨਾਂ ਨੇ ਵਧਣਾ ਹੈ। ਜਿਹੜੀ ਬੈਰੀਕੇਡਿੰਗ ਕੀਤੀ ਗਈ ਹੈ ਉਸ ਤੋਂ ਅੱਗੇ ਜਿਹੜੇ ਹੈਗੇ ਨੇ ਜਿਹੜੇ ਜਵਾਨ ਹੈਗੇ ਨੇ, ਜਾਂ ਉਹ CRPF ਦੇ ਨੇ ਜਾਂ ਫਿਰ ਹਰਿਆਣਾ ਪੁਲਿਸ ਦੇ ਨੇ, ਜਿਹੜੀਆਂ ਜਿਹੜੀਆਂ ਵੀ ਇੱਥੇ ਟੁਕੜੀਆਂ ਜਿਹੜੀਆਂ ਹੈਗੀਆਂ ਨੇ ਸੁਰੱਖਿਆ ਵਾਸਤੇ ਤਾਇਨਾਤ ਕੀਤੇ ਗਏ ਨੇ, ਉਹ ਸਾਰੇ ਜਿਹੜੇ ਹੈਗੇ ਨੇ ਅੱਗੇ ਵਧਣ ਦੀ ਜਿਹੜੀ ਕੋਸ਼ਿਸ਼ ਹੈ। ਇੱਧਰ ਵੀ ਜਿਹੜਾ ਲਗਾਤਾਰ ਜਿਹੜਾ ਹੈਗਾ ਖੇਤਾਂ ਦੇ ਵਿੱਚ ਵੀ ਲਗਾਤਾਰ ਜਿਹੜਾ ਅਥਰੂ ਗੈਸ ਦੇ ਗੋਲੇ ਜਿਹੜੇ ਦਾਗੇ ਜਾ ਰਹੇ ਨੇ, ਕਿਉਂਕਿ ਇਸ ਪਾਸਿਓਂ ਵੀ ਜਿਹੜੇ ਕਿਸਾਨ ਨੇ ਉਹ ਪੈਦਲ ਅੱਗੇ ਘੱਗਰ ਦਰਿਆ ਨੂੰ ਪਾਰ ਕਰਕੇ ਜਾ ਸਕਦੇ ਨੇ। ਜਦੋਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਤਾਂ ਬਿਲਕੁਲ ਜਿਹੜਾ ਹੈਗਾ ਸਾਹ ਤੱਕ ਨਹੀਂ ਆ ਰਿਹਾ, ਇੰਨੀ ਜ਼ਿਆਦਾ ਜ਼ਹਿਰੀਲੀ ਗੈਸ ਜਿਹੜੀ ਹੈਗੀ ਆ ਉਹ ਫੈਲ ਗਈ ਹੈ। ਤਸਵੀਰਾਂ ਤੇ ਇਹ ਤਸਵੀਰਾਂ ਜਿਹੜੀਆਂ ਨੇ Shambu Border ਤੋਂ ਵਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ, ਕਿਉਂਕਿ ਕੱਲ ਜਿਸ ਤਰ੍ਹਾਂ ਹਿਸਾਬ ਦੇ ਨਾਲ ਵੱਖ-ਵੱਖ ਪਾਰਟੀਆਂ ਦੀ ਇੱਕ ਸਟੇਟਮੈਂਟ ਵੀ ਸਾਹਮਣੇ ਆਉਂਦੀ ਹੈ ਕਿ ਜਿਹੜੀ ਗੋਲੇ ਨੇ ਉਹ punjab ਦੀ ਜ਼ਮੀਨ ਦੇ ਉੱਤੇ ਦਾਗੇ ਜਾ ਰਹੇ ਨੇ, ਇਸ ਤਰ੍ਹਾਂ ਨਹੀਂ ਹੋ ਸਕਦਾ। ਪਰ ਫਿਰ ਤੋਂ ਲਗਾਤਾਰ ਜਿਹੜੀ ਹੈਗੀ ਆ ਗੋਲਿਆਂ ਦੀ ਬਰਸਾਤ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਇਸ ਵੇਲੇ ਦੀ ਸਥਿਤੀ ਤੁਹਾਨੂੰ ਵਿਖਾ ਰਹੇ ਹਾਂ, ਕਿਸਾਨ ਫਿਰ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ।